ਸਤਿ ਸ਼੍ਰੀ ਅਕਾਲ ਫਰੈਂਡਸ, ਸਾਡੀ ਅੱਜ ਦੀ ਕਹਾਣੀ ਹੈ ਗਰੀਬ ਦੀ ਧੀ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਉਹ 25 ਵਰ੍ਹਿਆਂ ਦੀ ਹੋ ਗਈ ਸੀ। ਭਾਂਡੇ ਮਾਂਜਦੀ, ਗੋਹਾ ਸੁੱਟਦੀ ਤੇ ਘਰ ਦੇ ਹੋਰ ਕੰਮ ਕਰਦੀ। ਕਦੀ-ਕਦੀ ਆਪਣੀ ਕਿਸੇ ਸਹੇਲੀ ਦੇ ਵਿਆਹ 'ਚ ਸੁਹਾਗ ਗੀਤ ਗਾਉਣ ਜਾਂਦੀ ਜਾਂ ਕਿਸੇ ਦੇ ਮੰਗਣੇ ਵਿਆਹ ਦੀ ਗੱਲ ਤੁਰਦੀ ਤਾਂ ਉਹ ਸੋਚਦੀ ਕਿ ਉਹਦੇ ਬਾਪ ਨੂੰ ਇਹ ਸਾਦੀ ਜਿਹੀ ਗੱਲ ਕਿਉਂ ਸਮਝ ਨਹੀਂ ਆਉਂਦੀ ਕਿ ਉਹਦੀ ਵਿਆਹ ਦੀ ਉਮਰ ਹੈ। ਅੱਜ-ਕੱਲ੍ਹ ਵਿਹੜੇ 'ਚ ਅਮਰੂਦ ਦੇ ਬੂਟੇ ਤੋਂ ਝੜੇ ਹੋਏ ਪੱਤੇ ਉਹ ਅਕਸਰ ਕਈ-ਕਈ ਦਿਨ ਨਹੀਂ ਸਵਾਰਦੀ ਤੇ ਨਿੱਕੀ-ਨਿੱਕੀ ਗੱਲ ਤੋਂ ਖਿਝ ਪੈਂਦੀ ਹੈ। Thank you. Please like, share and subscribe.